ਬਾਈ 3 ਦਿਨ ਹੋ ਗਏ ਮੁਕਤਸਰ ਏਰੀਏ 'ਚ ਬਹੁਤ ਜ਼ਿਆਦਾ ਮੀਂਹ ਆ। ਵਲੌਗ ਸ਼ੁਰੂ ਕਰਨ ਲੱਗੇ ਆ ਆਪਾਂ। ਮੱਕੀਆਂ ਬਾਈ ਖੜੀਆਂ ਚਾਰ ਪਾਉਣੋਂ, ਪਾਣੀ ਬਹੁਤ ਠੱਲਤਾ ਵਾਹਣਾਂ 'ਚ। ਵੈਸੇ ਤਾਂ ਪੂਰੇ ਪੰਜਾਬ 'ਚ ਹੀ ਮੀਂਹ ਆ ਬਹੁਤ ਜ਼ਿਆਦਾ, ਪਰ ਸਾਡੇ ਮੁਕਤਸਰ ਏਰੀਏ 'ਚ ਤਾਂ ਇੱਕ ਦਿਨ ਤਾਂ ਪੂਰਾ ਸਾਬਤਾ ਲਾਇਆ ਤੇ ਅਗਲੇ ਹੁਣ 3 ਦਿਨ ਵੀ ਮੀਂਹ ਪਈ ਜਾਂਦਾ ਫੁੱਲ। ਹੁਣ ਤੁਹਾਨੂੰ ਮੈਂ ਦਿਖਾਉਣਾ ਵਾਹਣ ਕਿਵੇਂ ਭਰੇ ਆ। ਹੁਣ ਫੇਰ ਆ ਗਿਆ ਅੱਜ, ਅੱਜ ਤੀਜਾ ਦਿਨ ਆ ਲਗਾਤਾਰ। ਤੇ ਰਿਸਕ ਬੜਾ ਤਕੜਾ, ਜੇ ਹਨੇਰੀ ਨੂਰੀ ਝਖੇੜਾ ਆ ਗਿਆ ਤਾਂ ਮੱਕੀਆਂ ਸਾਰੀਆਂ ਡਿੱਗ ਪੈਣਗੀਆਂ ਤੇ ਫਿਰ ਤਾਂ ਝੋਨਿਆਂ ਨੂੰ ਵੀ ਜਿਹੜੇ ਕੋਈ ਨੀਵੇਂ ਵਾਹਣ ਉਹਨਾਂ ਨੂੰ ਖਤਰਾ ਹੋ ਸਕਦਾ, ਕਿਉਂਕਿ ਮੀਂਹ ਪਈ ਬਹੁਤ ਜਾਂਦਾ। ਮੁਕਤਸਰ 'ਚ ਤਾਂ ਸਭ ਤੋਂ ਜ਼ਿਆਦਾ ਮੀਂਹ ਆ। ਅੱਜ ਐਂ ਚੱਲੀ ਗਿਆ ਤਾਂ 10 ਮਿੰਟਾਂ ਨੂੰ ਵਾਹਣ ਆ ਵਾਹਣ 3 ਵਾਰੀ ਭਰ ਕੇ ਸੁੱਕ ਚੁੱਕਾ, ਹਜੇ ਚਲੋ ਸੁੱਕ ਜਾਂਦਾ। ਝੋਨੇ ਵਾਲੇ ਵਾਹਣਾਂ ਦਾ ਤਾਂ ਹਜੇ ਉਹ ਨੁਕਸਾਨ ਤੇ ਨਹੀਂ ਪਹੁੰਚਿਆ, ਅਗਲੇ ਵਾਲੇ ਦਿਨਾਂ 'ਚ ਪਤਾ ਨਹੀਂ, ਪਰ ਮੱਕੀਆਂ ਦਾ ਨੁਕਸਾਨ ਇਹ ਆ ਵੀ ਮੱਕੀਆਂ ਵੱਢਣੀਆਂ ਬਹੁਤ ਔਖੀਆਂ ਹੋਣਗੀਆਂ ਤੇ ਜਿਹੜੀ ਝੋਨੇ ਦੀ ਲਵਾਈ ਆ ਉਹ ਵੀ ਲੇਟ ਹੋ ਜੂਗੀ। ਤੇ ਚਲੋ ਜੋ ਰੱਬ ਨੂੰ ਮਨਜ਼ੂਰ ਆ ਉਹਨੇ ਆਪਦੇ ਕਰਨਾ ਹੀ ਆ, ਪਰ ਜੇ ਵੇਖਿਆ ਜਾਵੇ ਤਾਂ ਕੰਮ ਮੱਕੀਆਂ ਦਾ ਬਾਹਲਾ ਉਲਝਦਾ ਦੀਂਹਦਾ, ਟਰੈਕਟਰਾਂ ਦੀ ਪਹੁੰਚ ਤੋਂ ਵੀ ਬਾਹਰ ਹੋ ਗਿਆ ਕੰਮ। ਲੱਖ 4x4 ਆ ਗਏ ਹੁਣ। ਆਹ ਆਪਾਂ ਇੱਥੇ ਬਾਸਮਤੀ ਲਾਈ ਸੀ ਤੇ ਇਹਦੇ 'ਚ ਦਵਾਈ ਪਾਈ ਸੀ, ਇਹਨੂੰ 4 ਦਿਨ ਹੋ ਗਏ ਪਾਣੀ ਨਹੀਂ ਸੁੱਕਾ। ਮਾੜਾ ਮੋਟਾ ਨੀਵਾਂ ਆਇਆ ਕਿਤੋਂ, ਹੁਣ ਹੋਇਆ ਜ਼ਰੂਰ ਨੀਵਾਂ। ਕੱਲ੍ਹ ਮਾੜੀ ਰੁਕੀ ਸੀ ਬਾਰਿਸ਼, ਫਿਰ ਅੱਜ ਫੇਰ ਚੱਲ ਪਈ। ਪਰਸੋਂ ਤੋਂ ਸਾਰਾ ਦਿਨ ਪਈ ਗਿਆ ਮੀਂਹ ਇੰਨੇ ਜ਼ੋਰਾਂ ਦਾ, ਜਿਵੇਂ ਬੱਦਲ ਫਟਣ ਵਾਲਾ ਕੰਮ ਸੀਗਾ। ਆਹ ਆਪਣੀ ਬਾਸਮਤੀ ਆ, ਦਵਾਈ ਪਾਈ ਸੀਗੀ ਤੇ ਹੁਣ ਕੀਤਾ ਕੀ ਜਾਵੇ, ਇਹ ਗਲਤ ਹੋ ਗਿਆ ਕੰਮ ਸਾਰਾ ਮੌਸਮ ਦਾ। ਇੱਕ ਵਾਰੀ ਉਲਝ ਗਿਆ ਕੰਮ ਝੋਨੇ ਬਾਸਮਤੀਆਂ ਦਾ। ਬਾਸਮਤੀਆਂ ਜਿਹੜੀਆਂ ਲੱਗਣੀਆਂ ਉਹਨਾਂ ਦਾ ਤੇ ਰੱਬ ਤੁਹਾਡਾ ਭਲਾ ਕਰੇ, ਜਿਹੜੇ ਮੱਕੀਆਂ ਦਾ ਹਜੇ ਤਾਂ ਫਿਲਹਾਲ ਖੜੀਆਂ ਮੱਕੀਆਂ, ਜਿਵੇਂ ਭਾਰੀਆਂ ਮੱਕੀਆਂ, ਜਿਵੇਂ ਕੁਛ ਮੱਕੀਆਂ ਥੋੜ੍ਹੀਆਂ ਇੱਕ ਦੋ ਦੌਗੀਆਂ ਡਿੱਗੀਆਂ ਤੇ ਅਚਾਰ ਪਾਉਣ ਵਾਲਾ ਕੰਮ ਜਿਹੜਾ ਔਖਾ ਹੋ ਗਿਆ। ਜੇ ਬੱਦਲ ਅਗਲੇ 6 ਦਿਨਾਂ 'ਚ ਨਾ ਆਇਆ ਫਿਰ ਤਾਂ ਚਲੋ ਸੁੱਕ ਜਾਣਗੇ ਵਾਹਣ, ਪਰ ਜੇ ਇਹ 5 ਦਿਨਾਂ ਹੀ ਪਈ ਗਿਆ ਫਿਰ ਤਾਂ ਮੰਨ ਲਓ ਪਾਣੀ 'ਚੋਂ ਵੱਢਣੀਆਂ ਪੈਣੀਆਂ। ਆਹ ਵਾਹਣ ਉੱਚਾ ਥੋੜ੍ਹਾ ਜਿਹਾ, ਇਹ ਦਿਖਾਉਣੇ ਆਪਾਂ ਮੱਕੀ ਵਾਲਾ, ਇਹ 'ਚ ਪਾਣੀ ਹੈ ਨਹੀਂ ਗਾ। ਇਹਦੇ 'ਚ ਤਾਂ ਜਿਵੇਂ ਆ ਓਰੇ ਭਰੇ ਆ, ਇਹ ਉੱਚੇ ਵਾਹਣ ਆ ਥੋੜ੍ਹੇ ਜਿਹੇ ਰੇਤਲੇ ਆ, ਇਹਨਾਂ 'ਚ ਪਾਣੀ ਹੈ ਨਹੀਂ। ਆਹ ਬਾਸਮਤੀ ਵੀ ਬਚਦੀ ਆ, ਪਰ ਜੇ ਅਗਲੇ ਦਿਨਾਂ 'ਚ ਮੀਂਹ ਫੁੱਲ ਆ ਗਿਆ ਫਿਰ ਕੰਮ ਔਖਾ ਹੋ ਜੂਗਾ। ਚਲੋ ਜੋ ਰੱਬ ਨੂੰ ਮਨਜ਼ੂਰ ਆ ਕੰਮ ਤਾਂ ਉਹੀ ਹੋਣਾ। ਜਿਹੜੇ ਆਪਣੇ ਇੱਧਰ ਸੂਇਓਂ ਪਾਰ ਵਾਹਣ ਆ ਬਈ, ਉਹਨਾਂ ਦੇ ਵਿੱਚ ਬੜੀ ਦਿੱਕਤ ਆ, ਕਿਉਂਕਿ ਉਹ ਵਾਹਣ ਭਾਰੇ ਆ ਅਤੇ ਮੱਕੀਆਂ ਬਹੁਤ ਡਬਲ ਆ ਉੱਥੇ। ਉੱਥੇ 11-11 ਫੁੱਟ ਮੱਕੀ ਦਾ ਕੱਦ ਆ। ਇੱਕ ਚੀਕਨੇ ਆ ਥੋੜ੍ਹੇ ਜਿਹੇ ਵਾਹਣ ਇਹਨਾਂ ਨਾਲੋਂ, ਉੱਥੇ ਸਮੱਸਿਆ ਆ ਸਕਦੀ ਆ। ਨਿੱਕੇ ਟਰੈਕਟਰਾਂ ਦੀ ਤਾਂ ਪਹੁੰਚ ਚੋਂ ਬਾਹਰ ਹੋ ਗਿਆ ਕੰਮ। ਅਤੇ ਮਸ਼ੀਨ ਵੀ 4 ਔਰਿਆਂ ਵਾਲੀ ਵੱਢੂਗੀ ਹੁਣ ਮੱਕੀ, ਕਿਉਂਕਿ ਜਿਹੜੀ ਕੋਈ ਦੋਗੀ ਡਿੱਗ ਪਈ ਉਹ ਇੱਕ ਔਰੇ ਵਾਲੀ ਦੇ ਹਿਸਾਬ 'ਚ ਨਹੀਂ ਆਉਣੀ। ਅਤੇ ਫਿਲਹਾਲ ਤਾਂ ਕੰਮ ਖਤਰੇ ਵਾਲਾ ਹੀ ਲੱਗ ਰਿਹਾ। ਆਹ ਦੇਖੋ ਹਵਾ ਚੱਲੀ ਜਾਂਦੀ ਹੈ, ਇਹ ਬਹੁਤ ਮਾੜੀ ਆ। ਫਿਰ ਤਾਂ ਜਮਾਂ ਹੀ ਥੱਲੇ ਲੱਗ ਜਾਣਗੀਆਂ ਮੱਕੀਆਂ ਜੇ ਹਵਾ ਵਗ ਗਈ। ਇਸ ਕਰਕੇ ਮਾਹੌਲ ਸਾਰਾ ਖਰਾਬੀ ਵਾਲਾ ਚੱਲੀ ਜਾਂਦਾ। ਵਾਹਣ ਕਦੇ ਭਰ ਜਾਂਦਾ, ਕਦੇ ਸੁੱਕ ਜਾਂਦਾ। ਇਹ ਹੁਣ ਰਾਤ ਮੀਂਹ ਨਹੀਂ ਆਇਆ ਤਾਂ ਤਾਂ ਕਰਕੇ ਡਾਊਨ ਹੋ ਗਿਆ। ਇਹ ਕੰਨੀਏ ਚੜ੍ਹ ਜਾਂਦਾ ਪਾਣੀ ਇਹ ਵਾਹਣ। ਜੇ ਇੱਥੇ ਬਾਸਮਤੀ ਲਾਉਣੇ ਤਾਂ ਇਹ ਡੁੱਬ ਸਕਦੀ ਹੈ ਪਹਿਲਾਂ, ਤਾਂ ਕਰਕੇ ਰੁਕੇ ਹੋਏ ਆ। ਚਲੋ ਮੌਸਮ 4-5 ਦਿਨ ਵੇਖ ਕੇ ਐਂ ਕਰਕੇ ਪੰਜਾਬ ਦਾ ਜਿਹੜਾ ਮੁਕਤਸਰ ਏਰੀਆ ਉਹ 'ਚ ਜ਼ਿਆਦਾ, ਜਿਵੇਂ ਊਦੇ ਕਰਨ ਸਾਈਡ ਉੱਧਰ ਤਾਂ ਪਾਣੀ ਕੱਢਣ ਵੀ ਲੱਗ ਪਏ। ਮੰਨ ਲਓ ਪਾਣੀ ਚੱਕ ਰਹੇ ਆ ਮੁਕਤਸਰ ਦੇ ਨੇੜੇ ਨੇੜੇ ਦਾ, ਆਪਣਾ 20 ਕਿਲੋਮੀਟਰ ਦੂਰ ਆ। ਉੱਥੇ ਤਾਂ ਮੰਨ ਲਓ ਚੀਕਨੇ ਵਾਹਣ ਕਰਕੇ ਜ਼ਿਆਦਾ ਪਾਣੀ ਥੱਲੇ ਨਹੀਂ ਜਾ ਰਿਹਾ, ਉਹ ਨੀਵੇਂ ਥਾਂ 'ਤੇ ਖੜ੍ਹ ਚੁੱਕਾ ਪਾਣੀ ਉੱਧਰ, ਨੀਵੇਂ ਵਾਹਣ ਭਰ ਚੁੱਕੇ ਆ। ਅਤੇ ਫਿਰੋਜ਼ਪੁਰ ਰੋਡ ਦੇ ਜਿੰਨੇ ਵੀ ਆਰਜੀ ਪੁਲ ਬਣਾਏ ਸੀ ਇੱਥੇ ਸੇਮ ਨਾਲਿਆਂ ਤੋਂ, ਸਾਰੇ ਟੁੱਟ ਗਏ। 3-4 ਪੁਲ ਇੱਥੇ ਤਿੰਨੇ ਟੁੱਟ ਗਏ ਉਹ। ਅਤੇ ਜਿਹਨੇ ਇੱਧਰ ਦੀ ਲੰਘਣਾ ਫਿਰੋਜ਼ਪੁਰ ਰੂਟ ਵੇ ਦੀ, ਉਹ ਬਈ ਆਪਦਾ ਪਿੰਡਾਂ ਪੁੰਡਾਂ ਵਿੱਚ ਦੀ ਆਵੇ ਮੁਕਤਸਰ ਆਉਣਾ ਜਿਹਨੇ, ਜਾਂ ਫਿਰੋਜ਼ਪੁਰ ਮੁਕਤਸਰ ਆਉਣਾ, ਜਾਂ ਕਿਸੇ ਨੇ ਗਾਂਹ ਲੰਘਣਾ, ਮੁਕਤਸਰ ਦਾ ਜਿਹੜਾ ਰਸਤਾ ਉਹ ਪਿੰਡਾਂ ਵਿੱਚ ਦੀ ਤੈਅ ਕਰੋ, ਕਿਉਂਕਿ ਜਿਹੜਾ ਮੇਨ ਰੋਡ ਬਣੀ ਜਾਂਦਾ ਸੀ ਫਿਰੋਜ਼ਪੁਰ ਵਾਲਾ, ਮੁਕਤਸਰ ਫਿਰੋਜ਼ਪੁਰ, ਉਹ ਤਾਂ ਟੁੱਟ ਚੁੱਕੇ ਆ। ਉਹਦੇ ਵਿੱਚ ਜਿਹੜੇ ਪੁਲ ਸੀਗੇ ਕੱਚੇ ਆਰਜੀ ਬਣਾਏ ਸੀ ਇਹਨੇ, ਕਿਉਂਕਿ ਸੇਮ ਨਾਲੇ ਚੜ੍ਹੇ ਪਏ ਆ, ਪਾਣੀ ਹੈਗਾ ਸੇਮ ਨਾਲਿਆਂ ਦੇ ਵਿੱਚ, ਅਤੇ ਫਿਰ ਉਹ ਪਾਣੀ ਨੇ ਪੁਲ ਤੋੜਤੇ।
ਤੇ ਹੁਣ ਆਪਾਂ ਵਲੌਗ ਤੁਹਾਨੂੰ ਦਿਖਾਉਣਾ, ਕੇਰਾਂ ਤਾਂ ਫਿਰ ਰੁਕ ਗਈ ਬਾਰਿਸ਼, ਪਰ ਇਹ ਸਾਰੀ ਦਿਹਾੜੀ ਅੱਜ ਦੱਸੀ ਜਾਂਦੇ ਫੇਰ। ਤੇ ਹਜੇ ਮੈਨੂੰ ਲੱਗਦਾ 4-5 ਦਿਨ ਅਗਲੇ ਵੀ ਮੀਂਹ ਦੱਸੀ ਜਾਂਦੇ ਆ। ਬਸ ਕਿਸਾਨ ਦਾ ਤਾਂ ਸਾਰਾ ਕੁਛ ਮਿੱਤਰ ਪਿਆਰਿਓ ਹੁੰਦਾ। ਦੂਜੇ ਸਾਰੇ ਬਿਜ਼ਨਸ ਆ ਜਿਹੜੇ ਛੱਤਾਂ 'ਚ ਚੱਲਦੇ ਆ, ਪਰ ਇੱਕ ਕਿਸਾਨ ਆ ਜਿਹਦੇ ਜਿਹੜਾ ਬਿਜ਼ਨਸ ਹੈ, ਇਹਦੇ 'ਤੇ ਕੋਈ ਛੱਤ ਨਹੀਂ ਹੁੰਦੀ, ਨਾ ਇਹਦੇ 'ਤੇ ਕੋਈ ਬੀਮਾ, ਨਾ ਕੁਛ। ਕੁਦਰਤ ਨਾਲ ਸਿੱਧਾ ਕਨੈਕਟ ਆ, ਤਾਂ ਹੀ ਕਿਸਾਨ ਨੂੰ ਅੰਨ ਦਾ ਦਾਤਾ ਕਿਹਾ ਜਾਂਦਾ, ਕਿਉਂਕਿ ਦਾਤੇ ਦੇ ਨਾਲ ਹੀ ਆ। ਹੁਣ ਜੇ ਰੱਬ ਕਿਰਪਾ ਕਰੂਗਾ ਤਾਂ ਹੋ ਜੂਗੀ, ਨਹੀਂ ਤਾਂ ਇਹਦੇ ਨਾਲ ਹੀ ਆ। ਸਾਡੀ ਤਾਂ ਜਿਹੜੀ ਫਸਲਾਂ ਹੁੰਦੀਆਂ ਕਿਸਾਨਾਂ ਦੀਆਂ, ਉਹ ਵੀ ਕਿਸੇ ਤੀਜੇ ਬੰਦੇ 'ਤੇ ਖੜ੍ਹੀਆਂ, ਅਗਲੇ ਦਾ ਰੇਟ ਹੁੰਦਾ। ਪਾਲਣੀਆਂ ਵੀ ਤੀਜੇ ਬੰਦੇ 'ਤੇ, ਤੀਜੇ ਮਤਲਬ ਬੰਦੇ 'ਤੇ ਤਾਂ ਨਹੀਂ ਕਹਿ ਸਕਦੇ, ਚਲੋ ਰੱਬ 'ਤੇ ਕਹਿ ਸਕਦੇ ਹਾਂ। ਉਹ ਵੀ ਦੂਜੀ ਪਾਰਟੀ ਹੈ ਜਿਹਦੇ 'ਤੇ ਖੜ੍ਹੀ ਆ ਵੀ ਇਹ ਹੋਣੀ ਆ ਜਾਂ ਨਹੀਂ ਹੋਣੀ। ਸਾਡਾ ਤਾਂ ਕੰਮ ਇਕੱਲਾ ਬੀਜਣਾ ਹੀ ਆ। ਕੀ ਦੱਸੀਏ ਕਿਸਾਨੀ ਦਾ ਦਰਦ। ਤੇ ਅਜੇ ਹਨੇਰ ਵੀ ਚੱਲੀ ਜਾਂਦਾ ਮਿੱਠਾ ਮਿੱਠਾ, ਜਿਹੜਾ ਬਹੁਤ ਖਤਰਨਾਕ ਆ। ਅੱਜ ਰਾਤ ਹੁਣ ਆ ਸੁਬਾਹ ਆਉਣ ਲੱਗ ਪਿਆ, ਜੇ ਰਾਤ ਆ ਜਾਂਦਾ ਤਾਂ ਵਾਹਣ ਫਿਰ ਭਰਿਆ ਹੋਣਾ ਸੀ। ਹੁਣ ਤੁਹਾਨੂੰ ਵਲੌਗ 'ਚ ਅੱਗੇ ਵਿਖਾਉਣੇ ਆ ਵੀ ਕੀ ਚੱਕਰ ਆ। ਨਾ ਗੰਦ ਵਾਲੀ ਦਵਾਈ ਮਾਰਨ ਜੋਗਰੇ ਆ, ਮਾਰੀ ਹੋਈ ਨੇ ਅਸਰ ਨਹੀਂ ਕੀਤਾ, ਧੋਤੀ ਗਈ, ਤੱਲਾ ਹੀ ਤੱਲਾ ਹੋਇਆ ਪਿਆ। ਦੇਖ ਲਓ ਤੁਸੀਂ ਕਿੰਨਾ ਕੁ ਮੀਂਹ ਹੋਊਗਾ। ਆਹ ਪਾਣੀ ਨੇ ਆਪਣਾ ਤਿੰਨ ਘਰਾਂ ਦਾ ਪਾਣੀ ਆ ਮੀਂਹ ਦਾ, ਉਹ ਆਪਣੇ ਵਾਹਣ 'ਚ ਨਿਕਲਦਾ ਇੱਧਰ, ਤੇ ਇੰਨਾ ਖੋਗਾ ਪੱਟਤਾ, ਦੇਖ ਲਓ। ਇਹ ਤੁਸੀਂ ਸੋਚ ਸਕਦੇ ਆ ਵੀ ਕਿੰਨੀ ਟਰਾਲੀ ਮਿੱਟੀ ਦੀ ਸਿੱਟਤੀ ਨੇ ਇੱਥੋਂ ਵੱਢ ਕੇ। ਇੰਨੀ ਜ਼ਿਆਦਾ ਦਿੱਕਤ ਆਈ ਖੜ੍ਹੀ। ਚਲੋ ਮਿੱਤਰ ਪਿਆਰੇ, ਵਲੌਗ ਕਰਦੇ ਹਾਂ ਬੰਦ ਤੇ ਅਰਦਾਸ ਕਰੋ ਵੀ ਮੀਂਹ ਸੁੱਖ ਸੁੱਖ ਦਾ ਪੈ ਜੇ, ਚੱਕਿਆ ਜਾਵੇ, ਮੱਕੀਆਂ ਵੱਢ ਕੇ ਅਗਲੀ ਫਸਲ ਬੀਜੀ ਜਾਵੇ। ਧੰਨਵਾਦ, ਮਿਹਰਬਾਨੀ ਸਭ ਦੀ। ਵਲੌਗ ਆਪਣੇ ਦੇਸੀ ਹੁੰਦੇ, ਕੋਈ ਐਡੀਟਿੰਗ ਨਹੀਂ ਹੁੰਦੀ, ਸਿੱਧੇ ਹੀ ਪਾਈ ਦੇ ਆ ਬਾਈ, ਕੋਈ ਥੰਬਨੇਲ ਨਹੀਂ ਹੁੰਦਾ, ਕਿਉਂਕਿ ਆਪਾਂ ਡਾਇਰੈਕਟ ਹੀ ਉਵੇਂ ਹੀ ਜਿਵੇਂ ਕੋਈ ਕੱਟ ਕਟਾ ਨਹੀਂ, ਸਿੱਧੀ ਪਾ ਦਈਦੀ ਹੈ ਵੀਡੀਓ। ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ ਜੇ ਕਿਸੇ ਨੇ ਕਰਨੀ ਹੈ, ਕਿਸੇ ਨੂੰ ਉਹ ਨਹੀਂ ਕੋਈ। ਧੰਨਵਾਦ, ਮਿਹਰਬਾਨੀ ਸਾਰਿਆਂ ਦੀ। ਠੀਕ ਹੈ ਜੀ, ਓਕੇ, ਬਾਏ।